ਅੱਜ ਅਸੀਂ 38ਵੀਂ ਬਰਸੀ, 38 ਸਾਲ ਹੋ ਗਏ ਲਗਾਤਾਰ। ਅੱਜ ਦਾ ਉਹਨਾਂ ਦਾ ਸ਼ਹਾਦਤ ਦਾ ਦਿਨ ਹੈ। ਅੱਜ ਦੇ ਦਿਨ ਸਵੇਰੇ 10:30 ਵਜੇ ਉਹਨਾਂ ਨੂੰ ਫੈਕਟਰੀ ਦੇ ਬਾਹਰ ਸੀ ਅੱਤਵਾਦੀਆਂ ਨੇ ਸ਼ਹੀਦ ਕਰਤਾ ਸੀ। ਅਸੀਂ ਹਰ ਸਾਲ ਬੜੀ ਸ਼ਰਧਾ ਭਾਵਨਾ ਨਾਲ ਸਾਰਾ ਇਲਾਕਾ ਨਿਵਾਸੀ, ਸਾਰੇ ਮੇਰੇ ਦੋਸਤ, ਮੇਰੇ ਭੈਣ ਭਰਾ, ਸੱਜਣ, ਸਾਰੇ ਹੀ, ਸਾਡੇ ਕਾਂਗਰਸ ਦੇ ਨੇਤਾ ਔਰ ਸਾਰੀਆਂ ਪਾਰਟੀਆਂ ਦੇ ਨੇਤਾ ਇੱਥੇ ਆ ਕੇ ਉਸ ਮਹਾਨ ਸ਼ਹੀਦ ਨੂੰ ਸ਼ਰਧਾ ਸੁਮਨ ਭੇਟ ਕਰਨ ਆਉਂਦੇ ਆ। ਬੜੀ ਸ਼ਰਧਾ ਪੂਰਵਕ ਦਿਨ ਮਨਾਉਂਦੇ ਆ। ਸਾਰੀਆਂ ਪਾਰਟੀਆਂ ਏਕਤਾ ਦਿਵਸ ਦੇ ਰੂਪ ਵਿੱਚ ਹੀ ਮਨਾਉਂਦੇ ਆ। ਅੱਜ ਦਾ ਦਿਨ ਜਿਹੜਾ ਸਾਡਾ 24 ਅਗਸਤ 1987 ਨੂੰ ਉਹਨਾਂ ਦੀ ਸ਼ਹਾਦਤ ਹੋਈ ਸੀ, ਅੱਜ ਦਾ ਦਿਨ ਬੜੀ ਸ਼ਰਧਾ ਪੂਰਵਕ ਮਨਾਉਂਦੇ ਆ। ਔਰ ਮੈਂ ਸਾਰੇ ਸਾਥੀਆਂ ਦਾ ਬਹੁਤ ਧੰਨਵਾਦੀ ਵੀ ਹਾਂ ਵੀ 38 ਸਾਲ ਲਗਾਤਾਰ ਹੋ ਗਏ ਵੀ ਕਿਸੇ ਨੂੰ ਭੁੱਲੇ ਨਹੀਂ ਇਸ ਦਿਨ ਨੂੰ। ਉਹ ਵੱਧ ਚੜ੍ਹ ਕੇ ਲੋਕ ਇੱਥੇ ਆਉਂਦੇ ਆ ਔਰ ਵੀਰ ਨੂੰ ਸ਼ਰਧਾ ਸੁਮਨ ਭੇਟ ਕਰਨ ਆਉਂਦੇ ਆ। ਮੈਂ ਸਭ ਦਾ ਬਹੁਤ ਧੰਨਵਾਦੀ ਹਾਂ।
ਲੱਗਦਾ ਨਹੀਂ ਯਾਦਗਾਰੀ ਕੋਈ ਬਣਾਉਣੀ ਸੀ ਇਹਨਾਂ ਦੀ ਕੋਈ ਚੀਜ਼? ਹੁਣ ਤੱਕ ਸਰਕਾਰ ਤੁਹਾਡੀ ਵੀ ਰਹੀਆਂ, ਹੁਣ ਆਮ ਪਾਰਟੀ ਦੀ ਸਰਕਾਰ ਆਈ ਸੀ।
ਆਏ ਨਹੀਂ ਕੋ।
ਉਹਨਾਂ ਦਾ ਵੀ ਕਹਿਣਾ ਵੀ ਹੁਣ ਜਿਹੜਾ ਉਹਨਾਂ ਦਾ ਨਾਮ ਰੱਖਿਆ ਜਾਊਗਾ ਸਕੂਲ ਦਾ ਨਾਮ, ਕਿੱਦਾਂ ਦਾ ਮਾਹੌਲ ਲੱਗਦਾ?
ਨਹੀਂ, ਉਹਨਾਂ ਦੀ ਯਾਦਗਾਰੀ ਸੀ ਆ ਪਾਰਕ ਬਣਾਇਆ। ਆ ਜਿਹੜਾ ਪਾਰਕ ਬਣਿਆ, ਉਹਨਾਂ ਦੀ ਯਾਦਗਾਰੀ ਬਣੀ। ਉੱਤੇ ਕਬਜ਼ਾ ਹੋਇਆ ਸੀ ਲੋਕਾਂ ਦਾ। ਕਾਰਪੋਰੇਸ਼ਨ ਨੇ, ਸਰਦਾਰ ਪ੍ਰਕਾਸ਼ ਸਿੰਘ ਦੇ ਆਸ਼ੂ ਜੀ ਨੇ ਰਲ ਕੇ ਆਹ ਪਾਰਕ ਬਣਾਇਆ ਉਸ ਵੇਲੇ, ਜਿਹਦੇ ਜ਼ਰੀਏ ਸ਼ਹੀਦ ਰਾਧੇ ਸ਼ਾਮ ਮਲਹੋਤਰਾ ਪਾਰਕ ਬਣਾਇਆ। ਜਿਹੜਾ ਸਕੂਲ ਦਾ ਨਾਂ ਹੈ, ਉਹਦੇ ਉੱਤੇ ਗੱਲ ਚੱਲ ਪਈ ਹੈ। ਅੱਜ ਵੈਸੇ ਸਾਡੇ ਆਮ ਆਦਮੀ ਪਾਰਟੀ ਦੇ ਸਾਡੇ ਐਮਐਲਏ ਸਾਹਿਬ ਉਹ ਵੀ ਕਹਿ ਕੇ ਗਏ ਵੀ ਅਸੀਂ ਜ਼ਰੂਰ ਬਣਾਵਾਂਗੇ, ਲੇਕਿਨ ਵੀ ਸਰਕਾਰਾਂ ਦੇ ਕੰਮ ਹੁੰਦੇ ਆ ਵੱਡੇ, ਵੀ ਜਿੱਦਾਂ ਜਿੱਦਾਂ ਚੱਲਦਾ, ਲੇਕਿਨ ਜਿਹੜੇ ਸਾਡੇ ਹੱਥ ਆਇਆ ਕੰਮ ਉਹ ਜ਼ਰੂਰ ਕਰਾਵਾਂਗੇ ਲਾਜ਼ਮੀ।
ਲੱਗਦਾ ਇਹਨਾਂ ਦਾ ਬੁੱਤ ਵਾਲੇ ਚੌਂਕ ਦੇ ਵਿੱਚ ਕੋਈ ਇੱਦਾਂ ਦਾ ਲੱਗਣੀ ਚਾਹੀਦੀ ਜਗ੍ਹਾ ਤੁਹਾਨੂੰ?
ਦੇਖੋ, ਸ਼ਹਿਰ ਦੇ ਸ਼ਹੀਦ ਦੇ ਸਟੈਚੂ ਜਿਹੜਾ ਪਾਰਕ ਹੈ ਸੱਤਵਾਂ ਪਰ ਦੇ, ਉਹ ਵੀ ਪਾਰਕ ਹੀ ਲਾਇਆ। ਅਸੀਂ ਵੀ ਇੱਥੇ ਕੁਛ ਜਗ੍ਹਾ ਇੱਥੇ ਪਾਰਕ ਦੇ ਵਿੱਚ ਉਹਨਾਂ ਦਾ ਸਟੈਚੂ ਲਾਵਾਂਗੇ। ਹਾਂਜੀ ਹਾਂਜੀ।
ਦੇਖੋ, ਮਹਾਨ ਸ਼ਹੀਦ ਰਾਧੇ ਸ਼ਾਮ ਮਲਹੋਤਰੇ ਦੀ ਬਰਸੀ ਤੇ ਆਏ ਹਾਂ ਸ਼ਰਧਾ ਸੁਮਨ ਭੇਟ ਕਰਨ ਲਈ, ਪਰ ਇਹੋ ਜਿਹੇ ਮਹਾਨ ਯੋਧੇ ਨੂੰ ਜਿਹੜੇ ਆਪਾਂ ਯਾਦ ਕਰਦੇ ਹਾਂ, ਇਹਨਾਂ ਦੇ ਨਾਮ ਦੀਆਂ ਕੋਈ ਐਸੀਆਂ ਯਾਦਗਾਰਾਂ ਚਾਹੀਦੀਆਂ ਨੇ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਡੀਆਂ ਨੂੰ ਪਤਾ ਲੱਗੇ ਵੀ ਹਾਂ, ਕੋਈ ਸਾਡੇ ਲਈ ਕੁਰਬਾਨੀਆਂ ਦੇ ਕੇ ਸਾਡੇ ਮਹਾਨ ਯੋਧੇ ਗਏ ਆ। ਇਹ ਦੂਸਰੀ ਆਜ਼ਾਦੀ ਬਹਾਲ ਰੱਖੀ ਆ ਦੇਸ਼ ਦੀ। ਜਿੱਥੇ 47 ਚ ਆਜ਼ਾਦ ਹੋਏ ਸੀ, ਉੱਥੇ ਆ ਜਦੋਂ 92 ਦਾ ਦੌਰ ਆਪਣਾ 90 ਦਾ ਚੱਲਿਆ ਵਾ, ਉਹਦੇ ਵਿੱਚ ਬੜੇ ਬੜੇ ਮਹਾਨ ਯੋਧਿਆਂ ਨੇ, ਲੁਧਿਆਣੇ ਦਿਆਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਇਹ ਸਾਡੀ ਆਜ਼ਾਦੀ ਜਿਹੜੀ ਅਸੀਂ ਅੱਜ ਨਿੱਘ ਮਾਣ ਰਹੇ ਹਾਂ, ਇਹ ਸਭ ਉਹ ਮਹਾਨ ਯੋਧਿਆਂ ਨੂੰ ਮੈਂ ਸ਼ਰਧਾ ਸੁਮਨ ਵੀ ਭੇਟ ਕਰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹਨਾਂ ਦੇ ਪਰਿਵਾਰਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ।
ਗੱਲ ਕਰਾਂਗੇ, ਸਕੂਲ ਦਾ ਵੀ ਨਾਮ ਰੱਖਣ ਦੀ ਗੱਲ ਕੀਤੀ ਹੈ।
ਬਿਲਕੁਲ ਨਾਮ ਰੱਖਾਂਗੇ ਇਹਨਾਂ ਦੇ ਨਾਮ ਤੇ, ਜੋ ਵੀ ਰੱਖਾਂਗੇ ਉਹ ਘੱਟ ਆ, ਕਿਉਂਕਿ ਇਹਨਾਂ ਨੇ ਕੁਰਬਾਨੀਆਂ ਦਿੱਤੀਆਂ, ਇਹਨਾਂ ਨੇ ਛਾਤੀਆਂ 'ਚ ਗੋਲੀਆਂ ਖਾਧੀਆਂ ਨੇ ਔਰ ਦੁਸ਼ਮਣਾਂ ਨੂੰ ਦਿਖਾਇਆ ਵਾ ਵੀ ਹਿੰਦੁਸਤਾਨ ਇੱਕਾ ਇੱਕ ਰਹੂਗਾ।
ਅਮਰ ਸ਼ਹੀਦ ਸਵਰਗੀ ਰਾਧੇ ਸ਼ਾਮ ਮਲਹੋਤਰਾ ਜੀ, ਜਿਨ੍ਹਾਂ ਦੀ ਅੱਜ ਅਸੀਂ ਸ਼ਹੀਦੀ ਦਿਵਸ ਏਕਤਾ ਦਿਵਸ ਦੇ ਰੂਪ ਵਿੱਚ ਮਨਾ ਰਹੇ ਹਾਂ।
ਅੱਜ 38 ਸਾਲ ਹੋ ਚੁੱਕੇ ਹੈ, ਪਰ ਅੱਜ ਵੀ ਇਸ ਤਰ੍ਹਾਂ ਲੱਗਦਾ ਹੈ ਕਿ ਸ਼ਹੀਦ ਰਾਧੇ ਸ਼ਾਮ ਮਲਹੋਤਰਾ ਜੀ ਕੱਲ੍ਹ ਦੀ ਗੱਲ ਲੱਗਦੀ ਹੈ। ਔਰ ਅੱਜ ਵੀ ਉਹਨਾਂ ਦਾ ਪਿਆਰ, ਉਹਨਾਂ ਦਾ ਸਤਿਕਾਰ, ਇੱਜ਼ਤ ਮਾਨ ਬਰਕਰਾਰ ਪੂਰੇ ਸ਼ਹਿਰ ਦੇ ਵਿੱਚ। ਅੱਜ ਸਾਰਾ ਸ਼ਹਿਰ ਉਹਨਾਂ ਨੂੰ ਸ਼ਰਧਾਂਜਲੀ ਦੇ ਫੁੱਲ ਦੇਣ, ਸ਼ਰਧਾ ਸੁਮਨ ਅਰਪਿਤ ਕਰਨ ਅੱਜ ਇੱਥੇ ਖਵਾਜਾ ਕੋਠੀ ਚੌਂਕ ਵਿੱਚ ਸਾਰੇ ਇਕੱਤਰਿਤ ਹੋਏ। ਸਾਰੀਆਂ ਧਾਰਮਿਕ ਸੰਸਥਾਵਾਂ, ਰਾਜਨੀਤਿਕ ਪਾਰਟੀਆਂ, ਸਮਾਜਿਕ ਪਾਰਟੀਆਂ ਔਰ ਸਾਰੇ ਗਣਮਾਨਿਆ ਨੇਤਾਗਣ ਪਹੁੰਚੇ। ਸਾਡੇ ਸੀਨੀਅਰ ਡਿਪਟੀ ਮੇਅਰ ਸ਼੍ਰੀ ਸ਼ਾਮ ਸੁੰਦਰ ਮਲਹੋਤਰਾ ਜੀ, ਜੋ ਕਿ ਅੱਜ ਦੇ ਇਸ ਆਯੋਜਨ ਦੇ ਕਰਤਾ ਧਰਤਾ ਔਰ ਬਹੁਤ ਹੀ ਵਧੀਆ ਔਰ ਨੇਕ ਔਰ ਸ਼ਰੀਫ ਔਰ ਇਮਾਨਦਾਰ ਨੇਤਾ, ਜਿਹੜਾ ਕਿ ਹਮੇਸ਼ਾ ਹਰ ਸਾਲ ਇਹ ਆਯੋਜਨ ਕਰਦੇ ਨੇ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਧੰਨਵਾਦ।
ਸ਼ਹੀਦੀ ਦਿਵਸ ਦੇ ਮੌਕੇ ਤੇ ਅਸੀਂ ਸਾਰਿਆਂ ਨੂੰ ਸ਼ਰਧਾਂਜਲੀ ਦੇਣ ਲਈ ਅੱਜ ਇਕੱਠੇ ਹੋਏ ਹਾਂ। ਅਮਰ ਸ਼ਹੀਦ ਰਾਧੇ ਸ਼ਾਮ ਮਲਹੋਤਰਾ ਨੇ ਪੰਜਾਬ 'ਚ ਅੱਤਵਾਦ ਦੇ ਦੌਰਾਨ ਹਮੇਸ਼ਾ ਅੱਤਵਾਦ ਦੇ ਖਿਲਾਫ ਆਪਣੀ ਆਵਾਜ਼ ਨੂੰ ਬੁਲੰਦ ਕਰਦੇ ਰਹੇ ਤੇ ਉਹਨਾਂ ਦੇ ਖਿਲਾਫ ਪ੍ਰੈਸ ਦੇ ਵਿੱਚ, ਮੀਡੀਆ ਦੇ ਵਿੱਚ ਪੂਰੀ ਆਪਣੀ ਆਵਾਜ਼ ਨੂੰ ਉਹਨਾਂ ਨੇ ਚੱਕਿਆ। ਇਸ ਦੇ ਸਿੱਟੇ ਵਜੋਂ ਉਹਨਾਂ ਨੂੰ ਆਪਣੀ ਗਵਾਉਣੀ ਸੋ ਹਾਲਾਂਕਿ ਇਹਨਾਂ ਨੇ ਅਫਸਰਾਂ ਨੇ ਇਹਨਾਂ ਨੂੰ ਕਿਹਾ ਸੀ ਵੀ ਤੁਹਾਡੇ ਤੇ ਸੀਆਈਡੀ ਦੀਆਂ ਰਿਪੋਰਟਾਂ ਵੀ ਤੁਹਾਡੇ ਤੇ ਉਹਨਾਂ ਦੀ ਨਿਗਾਹ ਆ, ਪਰ ਇਹਨਾਂ ਨੇ ਆਪਣੀ ਆਵਾਜ਼ ਨੂੰ ਹਮੇਸ਼ਾ ਬੁਲੰਦ ਰੱਖਿਆ ਤੇ ਅੱਤਵਾਦੀਆਂ ਨੇ ਇਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ। ਐਦਾਂ ਦੇ ਮਹਾਨ ਦੇਸ਼ ਭਗਤਾਂ ਦੇ ਜੀਵਨ ਤੋਂ ਸਾਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ ਔਰ ਇਹਨਾਂ ਦੇ ਜਿਹੜੇ ਸ਼ਹੀਦੀ ਦਿਨ ਨੇ, ਬੜੇ ਜ਼ੋਰ ਸ਼ੋਰ ਨਾਲ, ਬੜੀ ਸ਼ਰਧਾ ਦੇ ਨਾਲ ਮਨਾਉਣੇ ਚਾਹੀਦੇ ਨੇ ਤਾਂ ਕਿ ਜਿਹੜੀ ਯੁਵਾ ਪੀੜ੍ਹੀ ਨੂੰ ਪਤਾ ਲੱਗ ਸਕੇ ਵੀ ਸ਼ਹੀਦਾਂ ਦਾ ਸਨਮਾਨ ਕਿਸ ਤਰ੍ਹਾਂ ਹੁੰਦਾ। ਸੋ ਮੈਂ ਆਪਣੇ ਵੱਲੋਂ ਅੱਜ ਸ਼ਹੀਦ ਰਾਧੇ ਸ਼ਾਮ ਮਲਹੋਤਰਾ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਦਾ।
ਕਾਂਗਰਸ ਪਾਰਟੀ ਦੇ ਨਿਧੜਕ ਨੇਤਾ ਸ਼੍ਰੀ ਰਾਧੇ ਸ਼ਾਮ ਮਲਹੋਤਰਾ ਜੀ ਦੀ ਬਰਸੀ ਤੇ ਸਾਰੇ ਇਕੱਠੇ ਹੋਏ ਆ ਉਹਨਾਂ ਨੂੰ ਸ਼ਰਧਾ ਸੁਮਨ ਅਰਪਿਤ ਕਰਨ ਲਈ। ਮਲਹੋਤਰਾ ਪਰਿਵਾਰ ਨੇ ਆਤੰਕਵਾਦ ਦੇ ਦੌਰ ਦੇ ਵਿੱਚ ਜਦੋਂ ਲੋਕ ਘਰੋਂ ਨਿਕਲਣ ਤੋਂ ਡਰਦੇ ਸੀ, ਸ਼੍ਰੀ ਰਾਧੇ ਸ਼ਾਮ ਜੀ ਮਲਹੋਤਰਾ ਉਦੋਂ ਯੂਥ ਕਾਂਗਰਸ ਦੇ ਪ੍ਰਧਾਨ ਸੀ। ਜਿਹੜਾ ਆਤੰਕਵਾਦ ਖਤਮ ਹੋਇਆ, ਸਰਦਾਰ ਬੇਅੰਤ ਸਿੰਘ ਜੀ ਨੇ ਕੀਤਾ, ਉਸ ਦੇ ਵਿੱਚ ਘੱਟੋ ਘੱਟ 35,000 ਹਿੰਦੂ ਮਰਿਆ ਹੈ। ਕਈ ਸਾਡੇ ਕਾਂਗਰਸ ਦੇ ਨੇਤਾਵਾਂ ਨੇ ਕੁਰਬਾਨੀਆਂ ਦਿੱਤੀਆਂ। ਅੱਜ ਜਿਹੜੀ ਅਸੀਂ ਖੁਸ਼ਹਾਲੀ ਦਾ ਮਾਹੌਲ ਦੇਖ ਰਹੇ ਹਾਂ, ਕਿਤੇ ਨਾ ਕਿਤੇ ਇਹ ਸ਼ਹਾਦਤਾਂ ਦੀ ਵਜ੍ਹਾ ਨਾਲ ਅਸੀਂ ਇਹ ਸੁੱਖ ਦਾ ਚੈਨ ਸਾਹ ਲੈ ਰਹੇ ਹਾਂ। ਸਾਨੂੰ ਸਾਰਿਆਂ ਨੂੰ ਇੱਕੋ ਹੀ ਪ੍ਰਣ ਕਰਨਾ ਚਾਹੀਦਾ ਹੈ ਵੀ ਸਾਨੂੰ ਇਹ ਹਰ ਵਕਤ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ ਤੇ ਸ਼ਹੀਦਾਂ ਦੇ ਦਿਖਾਏ ਹੋਏ ਰਸਤੇ ਤੇ ਚੱਲਣਾ ਚਾਹੀਦਾ ਹੈ, ਤਾਂ ਕਿ ਦੇਸ਼ ਸਾਡਾ ਇੱਦਾਂ ਹੀ ਤਰੱਕੀ ਕਰ ਸਕੇ। ਜੈ ਹਿੰਦ, ਜੈ ਭਾਰਤ।
ਅੱਜ ਅਸੀਂ ਸ਼ਹੀਦ ਰਾਧੇ ਸ਼ਾਮ ਮਲਹੋਤਰਾ ਜੀ ਦੀ ਬਰਸੀ ਦੇ ਉੱਤੇ ਇੱਥੇ ਸਾਰੇ ਇਕੱਠੇ ਹੋਏ ਹਾਂ ਤੇ ਮੈਂ ਅੱਜ ਯੂਥ ਨੂੰ ਇਹ ਕਹਿਣਾ ਚਾਹੁੰਦਾ ਕਿ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੋ, ਸ਼ਹੀਦਾਂ ਨੂੰ ਯਾਦ ਕਰੋ, ਤਾਂ ਕਿ ਅਸੀਂ ਇਹ ਜਿਹੜੀ ਅੱਜ ਅਮਨ ਔਰ ਸ਼ਾਂਤੀ ਦੀ ਜੀਵਨ ਜੀ ਰਹੇ ਹਾਂ, ਇਹ ਉਹਨਾਂ ਦੀ ਹੋਈ ਦੇਣ ਹੈ। ਸ਼ਹੀਦ ਬੇਅੰਤ ਸਿੰਘ ਹੋ ਗਏ, ਪ੍ਰਾਸ਼ਰ ਸਾਹਿਬ ਹੋ ਗਏ, ਜੋਗਿੰਦਰਪਾਲ ਪਾਂਡੇ ਜੀ ਹੋ ਗਏ, ਇਹ ਸ਼ਹੀਦਾਂ ਦੇ ਉਹਨਾਂ ਦੀਆਂ ਸ਼ਹਾਦਤਾਂ ਦੇ ਉੱਤੇ ਹੀ ਅੱਜ ਅਸੀਂ ਸੁੱਖ ਦਾ ਸਾਹ ਲੈ ਰਹੇ ਹਾਂ। ਤੇ ਮੈਂ ਯੂਥ ਨੂੰ ਇਹੀ ਕਹਿਣਾ ਚਾਹੁੰਦਾ, ਉਹਨਾਂ ਦੇ ਪੂਰਨਿਆਂ ਤੇ ਚੱਲੋ। ਜੈ ਹਿੰਦ, ਜੈ।
ਬੜਾ ਉਹ ਦੌਰ ਪੰਜਾਬ ਦਾ ਜਿਹਨੂੰ ਕਾਲਾ ਦੌਰ ਕਹਿ ਦਿੰਦੇ ਆ, ਪੰਜਾਬੀਆਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਉਹ ਕਿਸੇ ਵੀ ਧਰਮ, ਕਿਸੇ ਵੀ ਜਾਤ, ਕਿਸੇ ਵੀ ਮਜ਼ਹਬ ਦੇ ਆ, ਪੰਜਾਬੀਆਂ ਦਾ ਨੁਕਸਾਨ। ਤੇ ਰਾਧੇ ਸ਼ਾਮ ਮਲਹੋਤਰਾ ਜੀ ਦੀ ਸ਼ਹਾਦਤ ਉਸੇ ਦੌਰ ਦੇ ਵਿੱਚ। ਸੋ ਅੱਜ ਅਸੀਂ ਕਾਂਗਰਸ ਪਾਰਟੀ ਵੱਲੋਂ ਅੱਜ ਦਾ ਜਿਹੜਾ ਸ਼ਰਧਾਂਜਲੀ ਸਮਾਰੋਹ ਹਰ ਸਾਲ ਮਨਾਉਂਦੇ ਆ, ਔਰ ਇਹ ਯਾਦ ਦਿਵਾਉਂਦਾ ਸਾਨੂੰ ਉਸ ਵੇਲੇ ਦੀ ਜਦੋਂ ਪੰਜਾਬ ਇੱਕ ਬਹੁਤ ਵੱਡੇ ਧਰਾਤਲ ਦੇ ਵਿੱਚ ਧਸਦਾ ਜਾ ਰਿਹਾ ਸੀਗਾ। ਸੋ ਕਾਮਨਾ ਕਰਦੇ ਹਾਂ ਕਿ ਪੰਜਾਬ ਚੜ੍ਹਦੀਆਂ ਕਲਾਂ 'ਚ ਰਵੇ। ਅਸੀਂ ਰਲ ਮਿਲ ਕੇ ਨਹੁੰ ਤੇ ਮਾਸ ਦਾ ਰਿਸ਼ਤਾ ਪੰਜਾਬੀਆਂ ਦਾ ਆਪਸ ਦੇ ਵਿੱਚ ਇਹ ਬਰਕਰਾਰ।